ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ ਤੇ ਲਾਈਕ ਵੀ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਗਰਮੀ ਦਾ ਮਹੀਨਾ ਸੀ ਤੇ ਰਾਤ ਨੂੰ ਅਵਤਾਰ ਤੇ ਤੇਜੋ ਆਰਾਮ ਨਾਲ ਸੁੱਤੇ ਪਏ ਸੀ ਕਿ ਘੰਟੀ ਦੀ ਆਵਾਜ਼ ਸੁਣ ਕੇ ਤੇਜੋ ਦੀ ਅੱਖ ਖੁੱਲ੍ਹ ਗਈ। ਉਸਨੇ ਦੇਖਿਆ ਕਿ ਰਾਤ ਦੇ ਬਾਰਾਂ ਵੱਜੇ ਹੋਏ ਸੀ। ਉਹ ਪਰੇਸ਼ਾਨ ਹੋ ਗਈ ਕਿ ਇਸ ਵੇਲੇ ਕੌਣ ਹੋ ਸਕਦਾ ਹੈ, ਕੌਣ ਫੋਨ ਕਰ ਸਕਦਾ ਹੈ। ਉਸਨੇ ਡਰ ਕੇ ਜੇ ਫੋਨ ਚੁੱਕਿਆ ਤੇ ਗੱਲ ਕਰਨ ਲਈ ਹੈਲੋ ਬੋਲੀ। ਉਹਨਾਂ ਦੀ ਗੱਲ ਸੁਣ ਕੇ ਉਹ ਅਚਾਨਕ ਹੀ ਨਹੀਂ, ਇੱਥੇ ਤਾਂ ਨਹੀਂ। ਇੰਨਾ ਕਹਿਣ ਦੇ ਨਾਲ ਹੀ ਫੋਨ ਉਸ ਦੇ ਹੱਥ ਵਿੱਚੋਂ ਡਿੱਗ ਗਿਆ ਤੇ ਫੋਨ ਡਿੱਗਣ ਦਾ ਖੜਕਾ ਸੁਣ ਕੇ ਅਵਤਾਰ ਵੀ ਉੱਠ ਖੜ੍ਹਿਆ ਤੇ ਬੋਲਿਆ, ਕਿਸ ਦਾ ਫੋਨ ਸੀ? ਫੋਨ ਤਾਂ ਰਾਜੂ ਦਾ ਸੀ, ਉਹ ਹੌਲੀ ਜਿਹੇ ਬੋਲੀ। ਰਾਜੂ ਉਹਨਾਂ ਦਾ ਜਵਾਈ ਸੀ। ਕੀ ਕਹਿੰਦਾ, ਦੱਸ ਤਾਂ ਸਹੀ, ਮੇਰੀ ਤਾਂ ਜਾਨ ਨਿਕਲ ਰਹੀ ਹੈ, ਅਵਤਾਰ ਪਰੇਸ਼ਾਨ ਹੋ ਕੇ ਪੁੱਛਣ ਲੱਗਿਆ। ਰਾਜੂ ਕਹਿੰਦਾ ਸੀ, ਸਾਡੀ ਕੁੜੀ ਰਮਨ। ਇਹ ਕਹਿਣ ਸਾਰ ਹੀ ਤੇਜੋ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਰਮਨ ਪਤਾ ਨਹੀਂ ਕਿੱਥੇ ਗਈ ਹੈ, ਕੁੜੀਆਂ ਨੂੰ ਵੀ ਨਾਲ ਲੈ ਗਈ। ਰਮਨ ਦੇ ਸਹੁਰੇ ਉਸ ਨੂੰ ਲੱਭਦੇ ਫਿਰਦੇ ਨੇ। ਰਾਜੂ ਨੇ ਇਸ ਲਈ ਫੋਨ ਕੀਤਾ ਸੀ ਕਿ ਰਮਨ ਇੱਥੇ ਤਾਂ ਨਹੀਂ ਆਈ, ਰਾਣੋ ਗੁੰਮ ਹੋ ਗਈ, ਕਿੱਧਰ ਗਈ, ਇੱਥੇ ਤਾਂ ਨਹੀਂ ਆਈ, ਰਮਨ ਕਿੱਥੇ ਜਾ ਸਕਦੀ ਹੈ। ਇੰਨਾ ਕਹਿੰਦੇ ਹੀ ਅਵਤਾਰ ਦਾ ਰੋਣ ਨਿਕਲ ਆਇਆ। ਕਿੰਨੀ ਵਾਰ ਕਿਹਾ ਸੀ ਉਹਨੂੰ ਇੱਥੇ ਲੈ ਆ, ਉੱਥੇ ਬੜਾ ਤੰਗ ਕਰਦੇ ਨੇ ਰਮਨ ਨੂੰ, ਤੁਸੀਂ ਕਿਹੜਾ ਮੇਰੀ ਗੱਲ ਮੰਨੀ, ਤੇਜੋ ਰੋਂਦੀ ਹੋਈ ਬੋਲੀ ਜਾ ਰਹੀ ਸੀ। ਪਤਾ ਨਹੀਂ ਚੰਦਰਿਆਂ ਨੇ ਕਿੰਨਾ ਕੁ ਔਖਾ ਕੀਤਾ ਹੋਣਾ ਜਿਹੜੀ ਉਹ ਘਰ ਛੱਡ ਕੇ ਚਲੀ ਗਈ। ਹਾਏ ਵੇ ਰੱਬਾ, ਉਹਨਾਂ ਦੇ ਘਰ ਕੋਲੋਂ ਤਾਂ ਵੱਡੀ ਨਹਿਰ ਵੀ ਜਾਂਦੀ ਹੈ, ਕਿਤੇ ਉਹਦੇ 'ਚ ਤਾਂ ਨਹੀਂ ਛਾਲ ਮਾਰ ਦਿੱਤੀ ਮੇਰੀ ਧੀ। ਤੇਜੋ ਦੀ ਗੱਲ ਨੂੰ ਅਵਤਾਰ ਨੇ ਵਿਚਾਲੇ ਹੀ ਟੋਕਦੇ ਕਿਹਾ, ਬੱਸ ਕਰ, ਜਿਹੜਾ ਕੁਝ ਮੂੰਹ ਆਉਂਦਾ ਬੋਲੀ ਜਾਨੀ ਏਂ। ਹੋ ਸਕਦਾ ਉਹ ਆਪਣੇ ਕਿਸੇ ਸਹੇਲੀ ਦੇ ਘਰ ਗਈ ਹੋਵੇ, ਘਰਦਿਆਂ ਨੇ ਜਾਣ ਨਹੀਂ ਦੇਣਾ, ਕੀ ਪਤਾ ਇਹ ਸੋਚ ਕੇ ਚੁੱਪ ਕਰਕੇ ਤੁਰ ਗਈ ਹੋਵੇ। ਉਹ ਤੇਜੋ ਨੂੰ ਦਿਲਾਸਾ ਦਿੰਦਾ ਹੋਇਆ ਬੋਲਿਆ, ਪਰ ਅੰਦਰੋਂ ਅੰਦਰੀਂ ਉਸ ਨੂੰ ਵੀ ਧੀ ਦੀ ਚਿੰਤਾ ਹੋ ਰਹੀ ਸੀ। ਅਵਤਾਰ ਦੀ ਗੱਲ ਸੁਣ ਕੇ ਤੇਜੋ ਨੂੰ ਅਜਿਹਾ ਗੁੱਸਾ ਚੜ੍ਹਿਆ ਕਿ ਉਹ ਪੂਰੇ ਜ਼ੋਰ ਨਾਲ ਬੋਲੀ, ਅੱਛਾ, ਕਿੱਥੇ ਆਊ ਮੇਰੀ ਧੀ, ਸਹੁਰੇ ਘਰ, ਜਿੱਥੇ ਉਸ ਦੀ ਰੋਜ਼ ਕੁੱਟਮਾਰ ਹੁੰਦੀ ਸੀ, ਜਾਂ ਇੱਥੇ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਸੀ ਫਿਰ ਵੀ ਬੈਠੇ ਤਮਾਸ਼ਾ ਦੇਖਦੇ ਰਹੇ। ਰੋਜ਼-ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ। ਜ਼ਰੂਰ ਉਸਨੇ ਇਹ ਸੋਚ ਕੇ ਕਦਮ ਚੁੱਕਿਆ ਹੋਣਾ। ਹੁਣ ਉਹਨਾਂ ਦਾ ਰੌਲਾ ਸੁਣ ਕੇ ਉਹਨਾਂ ਦਾ ਛੋਟਾ ਮੁੰਡਾ ਵੀਰ ਵੀ ਉੱਠ ਖੜ੍ਹਿਆ।
ਇੰਨੀ ਰਾਤ ਨੂੰ ਕੀ ਹੋ ਗਿਆ? ਵੀਰ ਉੱਠ ਕੇ ਕਮਰੇ ਵਿੱਚ ਆਇਆ ਤੇ ਆਪਣੇ ਮਾਤਾ-ਪਿਤਾ ਨੂੰ ਦੇਖ ਕੇ ਹੈਰਾਨ ਰਹਿ ਗਿਆ ਤੇ ਪੁੱਛਣ ਲੱਗਿਆ, ਕੀ ਹੋਇਆ ਮੰਮੀ? ਤਾਂ ਤੇਜੋ ਪੁੱਛਣ ਲੱਗੀ, ਪੁੱਤ ਤੇਰੀ ਕੱਲ੍ਹ ਤੇਰੀ ਭੈਣ ਨਾਲ ਕੋਈ ਗੱਲ ਹੋਈ ਸੀ? ਨਹੀਂ ਮੰਮੀ, ਮੇਰੀ ਤਾਂ ਕੋਈ ਗੱਲ ਨਹੀਂ ਹੋਈ। ਪੁੱਤ, ਰਮਨ ਕੱਲ੍ਹ ਆਪਣੀਆਂ ਦੋਵਾਂ ਕੁੜੀਆਂ ਨੂੰ ਲੈ ਕੇ ਕਿਤੇ ਚਲੀ ਗਈ ਤੇ ਹਜੇ ਤੱਕ ਨਹੀਂ ਮਿਲੀ। ਕੀ? ਭੈਣ ਕਿਤੇ ਚਲੀ ਗਈ? ਵੀਰ ਨੇ ਹੈਰਾਨੀ ਨਾਲ ਪੁੱਛਿਆ। ਹਾਂ ਪੁੱਤ, ਪਤਾ ਨਹੀਂ ਕਿੱਥੇ ਚਲੀ ਗਈ ਤੇਰੀ ਭੈਣ। ਤੂੰ ਉਹਦੀਆਂ ਸਹੇਲੀਆਂ ਨੂੰ ਫੋਨ ਕਰਕੇ ਪੁੱਛ, ਕਿਤੇ ਉਹਨਾਂ ਕੋਲ ਤਾਂ ਨਹੀਂ? ਕਿੱਥੇ ਚਲੀ ਗਈ, ਪਤਾ ਨਹੀਂ ਕਿਸ ਹਾਲ ਵਿੱਚ ਹੋਣੀ ਆ ਮੇਰੀ ਧੀ। ਇਹ ਕਹਿੰਦੇ-ਕਹਿੰਦੇ ਜੀਤੋ ਰੋਣ ਲੱਗ ਗਈ। ਵੀਰ ਮਾਂ ਨੂੰ ਮੰਜੇ ਤੱਕ ਲੈ ਗਿਆ ਤੇ ਹੌਸਲਾ ਦਿੰਦਾ ਬੋਲਿਆ, ਮੰਮੀ, ਕੁਝ ਨਹੀਂ ਹੋਣਾ ਭੈਣ ਨੂੰ, ਤੁਸੀਂ ਹੌਸਲਾ ਰੱਖੋ। ਮੈਂ ਤੜਕੇ ਉਹਦੀਆਂ ਸਾਰੀਆਂ ਸਹੇਲੀਆਂ ਨੂੰ ਫੋਨ ਕਰੂੰ। ਹੁਣ ਤਾਂ ਇੰਨੀ ਰਾਤ ਹੋ ਗਈ, ਰਾਤ ਨੂੰ ਕਿੱਥੋਂ ਪਤਾ ਲੱਗੂ, ਸਵੇਰੇ ਕੁਝ ਪਤਾ ਲੱਗ ਸਕਦਾ ਹੁਣ ਤਾਂ। ਪਰ ਤੇਜੋ ਲਈ ਤਾਂ ਦਿਨ ਚੜ੍ਹਨਾ ਔਖਾ ਹੋਇਆ ਪਿਆ ਸੀ। ਉਹਦਾ ਤਾਂ ਰੋ-ਰੋ ਕੇ ਬੁਰਾ ਹਾਲ ਹੋ ਗਿਆ। ਰਮਨ ਆਪਣੇ ਭਰਾ ਵੀਰ ਤੋਂ ਪੰਜ ਸਾਲ ਵੱਡੀ ਸੀ। ਉਹ ਕਾਲਜ ਦੀ ਪੜ੍ਹਾਈ ਪੂਰੀ ਕਰਕੇ ਸਿਵਲ ਸਰਵਿਸ ਦੀ ਤਿਆਰੀ ਕਰ ਰਹੀ ਸੀ। ਰਮਨ ਦੇ ਸਾਰੇ ਸੁਪਨੇ ਸਿਰਫ਼ ਇੱਕ ਗਲਤ ਫੈਸਲੇ ਕਾਰਨ ਖਤਮ ਹੋ ਗਏ। ਅਸਲ ਵਿੱਚ ਕਾਲਜ ਦੀ ਪੜ੍ਹਾਈ ਖਤਮ ਹੁੰਦੇ ਹੀ ਪਰਿਵਾਰ ਵਾਲੇ ਉਹਦੇ ਲਈ ਰਿਸ਼ਤਾ ਲੱਭਣ ਲੱਗ ਗਏ ਸੀ। ਰਮਨ ਨੇ ਆਪਣੇ ਘਰਦਿਆਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ ਕਿ ਉਹ ਸਿਵਲ ਸਰਵਿਸ ਦੀ ਤਿਆਰੀ ਕਰਨਾ ਚਾਹੁੰਦੀ ਹੈ ਅਤੇ ਆਪਣੇ ਪੈਰਾਂ ਉੱਤੇ ਖੜ੍ਹੀ ਹੋ ਕੇ ਹੀ ਵਿਆਹ ਕਰਵਾਉਣਾ ਚਾਹੁੰਦੀ ਹੈ। ਪਰ ਅਵਤਾਰ ਸਿੰਘ ਨੇ ਇਹ ਕਹਿ ਕੇ ਗੱਲ ਖਤਮ ਕਰ ਦਿੱਤੀ ਸੀ ਵੀ ਪੁੱਤ, ਅਸੀਂ ਤੇਰੇ ਵੱਲੋਂ ਬੇਫ਼ਿਕਰ ਹੋ ਕੇ ਵੀਰ ਬਾਰੇ ਵੀ ਸੋਚਣਾ। ਉਹਨਾਂ ਨੇ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਰਿਸ਼ਤੇਦਾਰੀ ਵਿੱਚ ਹੀ ਕਿਸੇ ਨੇ ਰਾਜੂ ਦੀ ਦੱਸ ਪਾਈ। ਦੇਖਾ-ਦੇਖੀ ਦੇ ਬਾਅਦ ਸਭ ਕੁਝ ਪਸੰਦ ਆ ਗਿਆ। ਆਸੇ-ਪਾਸਿਓਂ ਵੀ ਪਤਾ ਕੀਤਾ। ਸਭ ਨੇ ਤਸੱਲੀ ਦਿੱਤੀ ਤੇ ਇਹ ਕਿਹਾ, ਇੱਜ਼ਤਦਾਰ ਤੇ ਸਮਝਦਾਰ ਪਰਿਵਾਰ ਹੈ। ਵਿਆਹ ਕਢਾਉਣ ਮੌਕੇ ਪਰਿਵਾਰ ਵਾਲਿਆਂ ਨੇ ਕਿਹਾ, ਸਾਡੀ ਕੋਈ ਮੰਗ ਨਹੀਂ, ਅਸੀਂ ਤਾਂ ਦਹੇਜ ਦੇ ਬਿਲਕੁਲ ਖਿਲਾਫ਼ ਹਾਂ। ਰੱਬ ਦਾ ਦਿੱਤਾ ਸਭ ਕੁਝ ਹੈ ਸਾਡੇ ਕੋਲ। ਇੱਕ ਪਿਓ ਆਪਣੀ ਧੀ ਨੂੰ ਜੋ ਚਾਹੇ ਦੇ ਸਕਦਾ, ਪਰ ਸਾਡੀ ਕੋਈ ਮੰਗ ਨਹੀਂ। ਅਸੀਂ ਤਾਂ ਦਸ ਦਿਨਾਂ ਦੇ ਵਿੱਚ ਹੀ ਵਿਆਹ ਚਾਹੁੰਦੇ ਹਾਂ। ਸਾਰੀਆਂ ਗੱਲਾਂ ਹੋਣ ਤੋਂ ਬਾਅਦ ਰਿਸ਼ਤਾ ਪੱਕਾ ਕਰ ਦਿੱਤਾ ਗਿਆ ਸੀ। ਪਰ ਸ਼ਗਨ ਦੇ ਇੱਕ ਦਿਨ ਪਹਿਲਾਂ ਹੀ ਵਿਚੋਲਿਆਂ ਦਾ ਫੋਨ ਆ ਗਿਆ। ਕਹਿਣ ਲੱਗੇ, ਦੇਖੋ ਜੀ, ਵੈਸੇ ਤਾਂ ਤੁਸੀਂ ਸਾਰਾ ਕੁਝ ਚੰਗਾ ਹੀ ਕਰੋਗੇ, ਪਰ ਮੁੰਡੇ ਵਾਲਿਆਂ ਨੇ ਕਿਹਾ ਰਿਸ਼ਤੇਦਾਰਾਂ ਦੇ ਸਾਹਮਣੇ ਉਹਨਾਂ ਦੀ ਇੱਜ਼ਤ ਬਣੀ ਰਵੇ।
ਇਸ ਲਈ ਤੁਸੀਂ ਸ਼ਗਨ ਵਿੱਚ ਪੰਜ ਲੱਖ ਰੁਪਏ ਤੇ ਗਲ ਨੂੰ ਚੈਨ ਤੇ ਉਹਦੀ ਮਾਂ ਨੂੰ ਸੋਨੇ ਦੀਆਂ ਵਾਲੀਆਂ ਤਾਂ ਜ਼ਰੂਰ ਹੀ ਦੇ ਦਿਓ। ਬਾਕੀ ਤੁਸੀਂ ਜੋ ਕਰਨਾ ਉਹ ਤੁਹਾਡੀ ਮਰਜ਼ੀ ਹੈ। ਪਹਿਲਾਂ ਤਾਂ ਅਵਤਾਰ ਕਾਫ਼ੀ ਗੁੱਸੇ ਵਿੱਚ ਆ ਗਿਆ, ਪਰ ਫਿਰ ਉਸਨੇ ਸੋਚਿਆ ਕਿ ਚਲੋ ਮੁੰਡੇ ਵਾਲਿਆਂ ਨੇ ਇੱਕੋ ਹੀ ਤਾਂ ਮੰਗ ਰੱਖੀ ਹੈ, ਇਸ ਲਈ ਉਹਨਾਂ ਨੂੰ ਪੂਰੀ ਕਰ ਦੇਣੀ ਚਾਹੀਦੀ ਹੈ। ਫਿਰ ਉਹ ਹੌਲੀ-ਹੌਲੀ ਵਿਆਹ ਦੀਆਂ ਸਾਰੀਆਂ ਤਿਆਰੀਆਂ ਵਿੱਚ ਜੁੜ ਗਏ। ਸਾਰੇ ਖੁਸ਼ੀ-ਖੁਸ਼ੀ ਵਿਆਹ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਸੀ ਕਿ ਵਿਆਹ ਤੋਂ ਦੋ ਦਿਨ ਪਹਿਲਾਂ ਫਿਰ ਮੁੰਡੇ ਦੀ ਮਾਂ ਦਾ ਤੇਜੋ ਕੋਲ ਫੋਨ ਆ ਗਿਆ। ਕਹਿਣ ਲੱਗੀ, ਭੈਣ ਜੀ, ਅਸੀਂ ਚਾਹੁੰਦੇ ਹਾਂ ਕਿ ਰਿਸ਼ਤੇਦਾਰਾਂ ਨੂੰ ਜੋ ਤੁਸੀਂ ਗਿਫਟ ਦੇਣੇ ਆ ਉਹ ਵਧੀਆ ਹੋਣ, ਐਵੇਂ ਨਾ ਕਿਤੇ ਮਾੜੀ ਜਿਹੀ ਨੀਤ ਨਾਲ ਖਰੀਦ ਲਓ। ਬੁਰਾ ਤਾਂ ਤੇਜੋ ਨੂੰ ਬਹੁਤ ਲੱਗਿਆ, ਪਰ ਬਿਨਾਂ ਕੁਝ ਕਹੇ ਉਹਨਾਂ ਨੇ ਇਹ ਵੀ ਮੰਨ ਲਿਆ। ਹਜੇ ਇਹ ਗੱਲ ਵਿੱਚੇ ਸੀ ਕਿ ਅਗਲੇ ਦਿਨ ਰਾਜੂ ਦੇ ਪਿਓ ਦਾ ਫੋਨ ਆ ਗਿਆ, ਜੋ ਅਵਤਾਰ ਸਿੰਘ ਨੂੰ ਕਹਿਣ ਲੱਗਿਆ। ਹੋਰ ਅਵਤਾਰ, ਆਪਣੇ ਜਵਾਈ ਨੂੰ ਕਿਹੜੀ ਗੱਡੀ ਦੇ ਰਿਹਾ ਫਿਰ ਤੂੰ? ਅਵਤਾਰ ਸਿੰਘ ਨੇ ਉਹਦੀ ਗੱਲ ਸੁਣ ਕੇ ਕਿਹਾ, ਗੱਡੀ? ਗੱਡੀ ਦੀ ਤਾਂ ਕੋਈ ਗੱਲ ਨਹੀਂ ਹੋਈ ਆਪਣੇ ਵਿੱਚ। ਇਹ ਸੁਣ ਕੇ ਜਵਾਬ ਆਇਆ, ਲੈ ਗੱਲ ਕਰਨ ਵਾਲੀ ਕਿਹੜੀ ਗੱਲ ਹੈ, ਅੱਜ-ਕੱਲ੍ਹ ਤਾਂ ਗੱਡੀ ਹਰ ਕੋਈ ਦਿੰਦਾ, ਅਸੀਂ ਤਾਂ ਤੁਹਾਨੂੰ ਦੱਸਣਾ ਸੀ, ਦੱਸ ਦਿੱਤਾ, ਬਾਕੀ ਤੁਹਾਡੀ ਮਰਜ਼ੀ ਹੈ। ਇਹ ਕਹਿਣ ਦੇ ਬਾਅਦ ਰਾਜੂ ਦੇ ਪਿਓ ਨੇ ਫੋਨ ਕੱਟ ਦਿੱਤਾ। ਤੇਜੋ ਵੀ ਕੋਲ ਹੀ ਬੈਠੀ ਸੀ, ਕਹਿਣ ਲੱਗੀ, ਇਹਨਾਂ ਦੀਆਂ ਤਾਂ ਦਿਨੋਂ ਦਿਨ ਮੰਗਾਂ ਵਧਦੀਆਂ ਜਾ ਰਹੀਆਂ ਹਨ, ਹੁਣ ਆਪਾਂ ਕੀ ਕਰੀਏ? ਆਪਾਂ ਤਾਂ ਵੀਰ ਦਾ ਵੀ ਵਿਆਹ ਕਰਨਾ ਕੱਲ੍ਹ ਨੂੰ, ਹੁਣ ਦੱਸ ਕੀ ਕਰੀਏ? ਸਾਰੀਆਂ ਤਿਆਰੀਆਂ ਹੋ ਚੁੱਕੀਆਂ, ਕੱਲ੍ਹ ਨੂੰ ਵਿਆਹ ਹੈ, ਹੁਣ ਪਿੱਛੇ ਕਿਵੇਂ ਹਟੀਏ? ਤੂੰ ਰਮਨ ਤੇ ਵੀਰ ਨੂੰ ਕੁਝ ਨਾ ਦੱਸੀਂ, ਮੈਂ ਆਪੇ ਸਾਰਾ ਇੰਤਜ਼ਾਮ ਕਰ ਲੂੰਗਾ। ਬੈਂਕ ਤੋਂ ਲੋਨ ਲੈ ਕੇ ਉਹਨਾਂ ਨੇ ਮੁੰਡੇ ਵਾਲਿਆਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਤੇ ਧੂਮ-ਧਾਮ ਨਾਲ ਵਿਆਹ ਹੋਇਆ। ਸ਼ੁਰੂ ਵਿੱਚ ਤਾਂ ਛੇ ਮਹੀਨੇ ਵਧੀਆ ਲੰਘ ਗਏ। ਰਮਨ ਵੀ ਬਹੁਤ ਖੁਸ਼ ਸੀ। ਰਮਨ ਨੂੰ ਖੁਸ਼ ਦੇਖ ਕੇ ਤੇਜੋ ਤੇ ਅਵਤਾਰ ਨੂੰ ਤਸੱਲੀ ਹੋ ਗਈ ਕਿ ਚਲੋ ਇੱਕ ਵਾਰ ਤਾਂ ਪੈਸੇ ਲੱਗ ਗਏ, ਪਰ ਕੁੜੀ ਤਾਂ ਚੰਗੇ ਘਰ 'ਚ ਵਿਆਹੀ ਗਈ। ਪਰ ਛੇ ਕੁ ਮਹੀਨੇ ਬਾਅਦ ਹੀ ਰਮਨ ਦੇ ਸੁਭਾਅ ਵਿੱਚ ਅਜੀਬ ਜਿਹਾ ਬਦਲਾਅ ਆ ਗਿਆ। ਹੱਸਦੀ ਰਹਿਣ ਵਾਲੀ ਰਮਨ ਹੁਣ ਚੁੱਪਚਾਪ ਰਹਿਣ ਲੱਗ ਗਈ। ਫੋਨ 'ਤੇ ਵੀ ਬਹੁਤੀ ਗੱਲ ਨਾ ਕਰਦੀ। ਜਦੋਂ ਵੀ ਘਰਦੇ ਫੋਨ ਲਾਉਂਦੇ, ਰਮਨ ਨਾਲ ਗੱਲ ਨਾ ਹੁੰਦੀ, ਬੱਸ ਸਹੁਰਿਆਂ ਵਿੱਚੋਂ ਹੀ ਕੋਈ ਗੱਲ ਕਰਕੇ ਫੋਨ ਕੱਟ ਦਿੰਦਾ। ਤੇਜੋ ਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੀ। ਇੱਕ ਦਿਨ ਤੇਜੋ ਨੂੰ ਫੋਨ ਆਇਆ ਤੇ ਇੱਕ ਕੁੜੀ ਦੀ ਆਵਾਜ਼ ਉਹਦੇ ਕੰਨਾਂ ਵਿੱਚ ਪਈ, ਜੋ ਹੌਲੀ-ਹੌਲੀ ਬੋਲ ਰਹੀ ਸੀ, ਜਿਵੇਂ ਘਰਦਿਆਂ ਤੋਂ ਚੋਰੀਓਂ ਫੋਨ ਕੀਤਾ ਹੋਵੇ। ਰਮਨ ਕਹਿਣ ਲੱਗੀ, ਮਾਂ, ਆਪਣੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ, ਇਹ ਵਧੀਆ ਬੰਦੇ ਨਹੀਂ। ਰਮਨ ਦੀ ਗੱਲ ਸੁਣ ਕੇ ਤੇਜੋ ਪਰੇਸ਼ਾਨ ਹੋ ਗਈ ਤੇ ਕਹਿਣ ਲੱਗੀ, ਕੀ ਗੱਲ ਹੈ ਪੁੱਤ, ਅਸੀਂ ਤਾਂ ਤੇਰੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ, ਫਿਰ ਹੁਣ ਤੇਰੇ ਸਹੁਰੇ ਕੀ ਭਾਲਦੇ ਆ?" ਰਮਨ ਰੋਂਦੀ ਹੋਈ ਕਹਿਣ ਲੱਗੀ, "ਮਾਂ, ਮੇਰੀ ਤਾਂ ਜ਼ਿੰਦਗੀ ਹੀ ਖਰਾਬ ਹੋ ਗਈ। ਜਿਹੜੀ ਜ਼ਮੀਨ ਇਹਨਾਂ ਨੇ ਦੱਸੀ ਸੀ, ਉਹ ਇਹਨਾਂ ਦੀ ਨਹੀਂ ਹੈ। ਰਾਜੂ ਤਾਂ ਕੋਈ ਕੰਮ ਵੀ ਨਹੀਂ ਕਰਦਾ। ਰਾਜੂ ਸਾਰਾ ਦਿਨ ਘਰੇ ਵਿਹਲਾ ਬੈਠਾ ਰਹਿੰਦਾ। ਵਿਆਹ ਵੀ ਇਹਨਾਂ ਨੇ ਤਾਂ ਹੀ ਇੰਨੀ ਜਲਦੀ ਵਿੱਚ ਕੀਤਾ ਸੀ ਵੀ ਕਿਤੇ ਇਹਨਾਂ ਦੀ ਅਸਲੀਅਤ ਸਾਹਮਣੇ ਨਾ ਆਜੇ।" ਰਮਨ ਨੇ ਰੋਂਦੀ ਹੋਈ ਨੇ ਦੱਸਿਆ, "ਬਹੁਤ ਲਾਲਚੀ ਨੇ ਮਾਂ, ਸ਼ੁਰੂ-ਸ਼ੁਰੂ ਵਿੱਚ ਤਾਂ ਸਾਰੇ ਬਹੁਤ ਵਧੀਆ ਸੀ। ਪਰ ਹੌਲੀ-ਹੌਲੀ ਇਹਨਾਂ ਦੀ ਅਸਲੀਅਤ ਮੇਰੇ ਸਾਹਮਣੇ ਆਉਣ ਲੱਗੀ। ਇੱਕ ਦਿਨ ਮੇਰੀ ਸੱਸ ਮੇਰੇ ਕੋਲ ਆਈ ਤੇ ਕਹਿਣ ਲੱਗੀ, ਰਾਜੂ ਨੇ ਮੋਬਾਈਲਾਂ ਦਾ ਕੰਮ ਸ਼ੁਰੂ ਕਰਨਾ, ਤੂੰ ਆਪਣੇ ਪਿਓ ਕੋਲ ਜਾ ਕੇ ਚਾਰ ਲੱਖ ਰੁਪਏ ਲਿਆ। ਜਦੋਂ ਮੈਂ ਕਿਹਾ, ਮੇਰੇ ਪਿਓ ਨੇ ਹੁਣੇ ਤਾਂ ਵਿਆਹ ਕੀਤਾ, ਅੱਜ ਉਹਨਾਂ ਕੋਲ ਕਿੱਥੇ ਪੈਸੇ ਹੋਣਗੇ, ਤਾਂ ਕਹਿਣ ਲੱਗੀ, ਹੁਣ ਤੂੰ ਇਸ ਘਰ ਵਿੱਚ ਰਹਿੰਦੀ ਹੈਂ, ਇੱਥੇ ਖਾਂਦੀ-ਪੀਂਦੀ ਹੈਂ, ਆਪਣੇ ਪਿਓ ਦੇ ਘਰ ਨਾਲੋਂ ਇੱਥੋਂ ਦੀ ਚਿੰਤਾ ਕਰ, ਸਾਨੂੰ ਨਹੀਂ ਪਤਾ, ਹੁਣੇ ਜਾ ਕੇ ਆਪਣੇ ਪਿਓ ਕੋਲੋਂ ਪੈਸੇ ਲੈ ਕੇ ਆ।" ਮੈਂ ਵੀ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਮਾਂ, ਮੈਨੂੰ ਉਸ ਦਿਨ ਦੇ ਬਹੁਤ ਤੰਗ ਪਰੇਸ਼ਾਨ ਕਰਨ ਲੱਗ ਪਏ। ਨਾ ਤਾਂ ਬਾਹਰ ਜਾਣ ਦਿੰਦੇ ਆ ਕਿਤੇ ਤੇ ਨਾ ਹੀ ਕਿਸੇ ਨਾਲ ਫੋਨ 'ਤੇ ਗੱਲ ਕਰਨ ਦਿੰਦੇ ਆ। ਹੁਣ ਵੀ ਮੈਂ ਤੁਹਾਨੂੰ ਚੋਰੀ ਨਾਲ ਫੋਨ ਕੀਤਾ।" ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਤੇਜੋ ਤਾਂ ਜਿਵੇਂ ਪੱਥਰ ਹੀ ਬਣ ਗਈ ਹੋਵੇ। ਫੋਨ ਰੱਖਦੇ ਸਾਰ ਤੇਜੋ ਨੇ ਅਵਤਾਰ ਨੂੰ ਆਵਾਜ਼ ਮਾਰੀ ਤੇ ਸਾਰੀ ਗੱਲ ਦੱਸ ਦਿੱਤੀ। ਦੋਨੇ ਰਮਨ ਬਾਰੇ ਗੱਲਾਂ ਕਰਨ ਲੱਗ ਗਏ। ਬਹੁਤ ਦੁਖੀ ਹੋਈ ਤੇਜੋ ਕਹਿਣ ਲੱਗੀ, "ਪਤਾ ਨਹੀਂ ਕੀ ਕਰਦੇ ਹੋਣਗੇ ਮੇਰੀ ਧੀ ਨਾਲ, ਹੁਣ ਤੁਸੀਂ ਕੁਝ ਕਰੋ ਜੀ।" ਇਹ ਸੁਣ ਕੇ ਅਵਤਾਰ ਕਹਿਣ ਲੱਗਾ, "ਆਪਾਂ ਜਲਦੀ ਵਿੱਚ ਕੋਈ ਵੀ ਫੈਸਲਾ ਨਹੀਂ ਲੈ ਸਕਦੇ। ਕੱਲ੍ਹ ਨੂੰ ਰਮਨ ਦੇ ਸਹੁਰੇ ਘਰ ਚੱਲਦੇ ਹਾਂ, ਕਿੰਨੇ ਦਿਨ ਹੋ ਗਏ, ਨਾਲੇ ਆਪਾਂ ਮਿਲ ਆਵਾਂਗੇ।" ਅਗਲੇ ਹੀ ਦਿਨ ਤੇਜੋ ਤੇ ਅਵਤਾਰ ਦੋਨੋਂ ਰਮਨ ਨੂੰ ਮਿਲਣ ਚਲੇ ਗਏ। ਉਹਨਾਂ ਨੂੰ ਦੇਖ ਕੇ ਪਰਿਵਾਰ ਵਾਲਿਆਂ ਨੇ ਅਣਦੇਖਾ ਜਿਹਾ ਕਰ ਦਿੱਤਾ। ਬੈਠਣ ਨੂੰ ਤਾਂ ਕਹਿਣਾ ਦੂਰ ਦੀ ਗੱਲ, ਚੱਜ ਨਾਲ ਬੁਲਾਇਆ ਵੀ ਨਹੀਂ ਤੇ ਨਾ ਹੀ ਰਮਨ ਨੇ ਕੋਈ ਖੁੱਲ੍ਹ ਕੇ ਗੱਲ ਕੀਤੀ, ਕਿਉਂਕਿ ਸਾਰਾ ਟੱਬਰ ਕੋਲ ਹੀ ਫਿਰਦਾ ਰਿਹਾ। ਜਦੋਂ ਨਾਲ ਲੈ ਕੇ ਜਾਣ ਬਾਰੇ ਪੁੱਛਿਆ ਤਾਂ ਰਮਨ ਦੇ ਸਹੁਰੇ ਨੇ ਨੇੜਲੀ ਰਿਸ਼ਤੇਦਾਰੀ ਵਿੱਚ ਭੋਗ ਦਾ ਬਹਾਨਾ ਬਣਾ ਕੇ ਮਨ੍ਹਾ ਕਰ ਦਿੱਤਾ। ਉਦਾਸ ਮਨ ਨਾਲ ਉਹ ਵਾਪਿਸ ਆ ਗਏ। ਉਹਨਾਂ ਦਾ ਜੀਅ ਨਾ ਲੱਗਿਆ ਘਰ ਆ ਕੇ। ਥੋੜ੍ਹੇ ਦਿਨਾਂ ਬਾਅਦ ਰਮਨ ਆਪਣੇ ਚਾਚੇ ਦੀ ਕੁੜੀ ਦੇ ਵਿਆਹ ਵਿੱਚ ਆਈ। ਰਮਨ ਨੂੰ ਦੇਖ ਕੇ ਉਸਦੇ ਚਾਚੇ ਦੀ ਕੁੜੀ ਨੇ ਕਿਹਾ, "ਕੀ ਗੱਲ ਰਮਨ, ਤੂੰ ਇੰਨੀ ਸਿੰਪਲ ਬਣ ਕੇ ਆਈ ਹੈਂ, ਨਾ ਕੋਈ ਗਹਿਣਾ ਪਾ ਕੇ ਆਈ ਤੇ ਨਾ ਹੀ ਵਧੀਆ ਕੱਪੜੇ।" ਰਮਨ ਕਹਿਣ ਲੱਗੀ, "ਕਿੱਥੋਂ ਪਾਉਂਦੀ, ਮੇਰੇ ਸਾਰੇ ਗਹਿਣੇ ਤੇ ਕੱਪੜੇ ਤਾਂ ਇਹਨਾਂ ਨੇ ਆਪਣੀ ਧੀ ਦੇ ਲਈ ਰੱਖ ਲਏ।
ਰਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਿਹੜਾ ਸਮਾਨ ਤੁਸੀਂ ਮੈਨੂੰ ਦਿੱਤਾ ਸੀ ਨਾ ਮਾਂ, ਉਹ ਸਾਰਾ ਕੁਝ ਇਹਨਾਂ ਨੇ ਆਪਣੀ ਧੀ ਨੂੰ ਦੇ ਦਿੱਤਾ। ਰਮਨ ਦੇ ਭਰਾ ਵੀਰ ਨੇ ਰਮਨ ਨੂੰ ਇੱਕ ਫੋਨ ਚੋਰੀ ਫੜਾ ਦਿੱਤਾ, ਤਾਂ ਜੋ ਜਦੋਂ ਉਹਦਾ ਜੀਅ ਕਰੇ ਉਹ ਗੱਲ ਕਰ ਸਕੇ। ਪਰ ਰਾਜੂ ਨੇ ਉਹ ਫੋਨ ਵੀ ਫੜ ਲਿਆ ਤੇ ਕਹਿਣ ਲੱਗਾ, ਇਹ ਤੂੰ ਕੀ ਕਰਨਾ, ਇਹ ਮੈਨੂੰ ਦੇ ਦੇ, ਜੇ ਗੱਲ ਕਰਨੀ ਹੋਈ ਤੂੰ ਪਾਪਾ ਦਾ ਫੋਨ ਲੈ ਕੇ ਕਰ ਲਵੀਂ। ਰਾਜੂ ਰਮਨ ਦੀ ਕੁੱਟਮਾਰ ਵੀ ਬਹੁਤ ਕਰਨ ਲੱਗ ਗਿਆ ਸੀ। ਰਮਨ ਨੇ ਮਾਂ ਨਾਲ ਗੱਲ ਕਰਨ ਲਈ ਆਪਣੇ ਸਹੁਰੇ ਦਾ ਫੋਨ ਚੁੱਕਿਆ ਸੀ ਕਿ ਉਸਦੇ ਸਹੁਰੇ ਨੂੰ ਪਤਾ ਲੱਗ ਗਿਆ ਤੇ ਉਹ ਰਮਨ ਨੂੰ ਬਹੁਤ ਮਾੜਾ ਚੰਗਾ ਬੋਲਣ ਲੱਗ ਪਿਆ। ਤੇ ਜਦੋਂ ਰਮਨ ਨੇ ਕਿਹਾ, ਪਾਪਾ ਜੀ, ਮੈਂ ਆਪਣੀ ਮਾਂ ਨਾਲ ਗੱਲ ਕਰਨ ਲਈ ਫੋਨ ਚੁੱਕਿਆ ਸੀ, ਇਸ ਵਿੱਚ ਮੈਂ ਕੀ ਗਲਤ ਕਰ ਦਿੱਤਾ? ਤਾਂ ਰਾਜੂ ਨੇ ਇੱਕ ਥੱਪੜ ਉਸਦੇ ਮੂੰਹ ਤੇ ਮਾਰਿਆ ਤੇ ਕਹਿਣ ਲੱਗਿਆ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਪਾਪਾ ਨੂੰ ਇੱਦਾਂ ਬੋਲਣ ਦੀ? ਉਹਨਾਂ ਦੇ ਫੋਨ ਨੂੰ ਹੱਥ ਲਾਉਣ ਦੀ ਲੋੜ ਨਹੀਂ। ਜੇ ਕਿਸੇ ਵੀ ਚੀਜ਼ ਨੂੰ ਹੱਥ ਲਾਇਆ ਨਾ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਣਾ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਹੁਣ ਰਮਨ ਦੇ ਵਿਆਹ ਨੂੰ ਦੋ ਸਾਲ ਹੋ ਗਏ ਸੀ। ਰਮਨ ਨੇ ਦੋ ਜੌੜੀਆਂ ਕੁੜੀਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਨਾਂ ਐਸ਼ ਤੇ ਖੁਸ਼ ਰੱਖਿਆ ਗਿਆ। ਪਰ ਉਹਨਾਂ ਦੇ ਜਨਮ ਤੋਂ ਬਾਅਦ ਰਮਨ ਤੇ ਹੋਰ ਜ਼ਿਆਦਾ ਅੱਤਿਆਚਾਰ ਕਰਨ ਲੱਗ ਪਏ, ਕਿਉਂਕਿ ਉਹਦੀ ਸੱਸ ਨੂੰ ਤਾਂ ਪੋਤਾ ਚਾਹੀਦਾ ਸੀ, ਹੁਣ ਕੁੜੀਆਂ ਹੋ ਗਈਆਂ, ਉਹ ਵੀ ਜੌੜੀਆਂ ਦੋ। ਹੁਣ ਰਮਨ ਦੀ ਸੱਸ ਰਮਨ ਨੂੰ ਰਾਜੂ ਦੇ ਦੂਜੇ ਵਿਆਹ ਦੀ ਧਮਕੀ ਦਿੰਦੀ ਰਹਿੰਦੀ ਤੇ ਕਹਿੰਦੀ, ਜੇ ਤੂੰ ਘਰੇ ਰਹਿਣਾ ਤਾਂ ਆਪਣੇ ਬਾਪ ਨੂੰ ਕਹਿ ਪੈਸਿਆਂ ਦਾ ਇੰਤਜ਼ਾਮ ਕਰੇ। ਇੱਕ ਦਿਨ ਰਮਨ ਰੋਟੀ ਲੈ ਕੇ ਆਪਣੀ ਸੱਸ ਦੇ ਕਮਰੇ ਵੱਲ ਜਾ ਰਹੀ ਸੀ ਤਾਂ ਉਹਨੂੰ ਕੁਝ ਹੌਲੀ-ਹੌਲੀ ਗੱਲਾਂ ਦੀ ਆਵਾਜ਼ ਸੁਣਾਈ ਦਿੱਤੀ। ਉਹਦੀ ਸੱਸ ਤੇ ਸਹੁਰਾ ਰਾਜੂ ਨੂੰ ਕਹਿ ਰਹੇ ਸੀ, ਪਹਿਲਾਂ ਇਹਦੀਆਂ ਧੀਆਂ ਨੂੰ ਟਿਕਾਣੇ ਲਾ, ਫਿਰ ਇਹਦਾ ਕੁਛ ਕਰਦੇ ਆਂ। ਆਪਾਂ ਤੇਰਾ ਦੂਜਾ ਵਿਆਹ ਕਰ ਦਿਆਂਗੇ, ਜਿੱਥੋਂ ਦਾਜ ਦੇ ਰੂਪ ਵਿੱਚ ਆਪਾਂ ਨੂੰ ਬਹੁਤ ਪੈਸੇ ਮਿਲਣਗੇ। ਇਹ ਸੁਣ ਕੇ ਰਮਨ ਨੂੰ ਯਕੀਨ ਹੀ ਨਾ ਆਇਆ। ਉਹ ਇੱਕਦਮ ਹੀ ਪੱਥਰ ਹੋ ਗਈ। ਆਪਣੇ ਆਪ ਨੂੰ ਸੰਭਾਲਦੀ ਹੋਈ ਨੇ ਉਹ ਜਾਣ ਬੁੱਝ ਕੇ ਨਾਟਕ ਕਰਨ ਲੱਗੀ, ਜਿਵੇਂ ਉਹਨੇ ਕੁਝ ਸੁਣਿਆ ਹੀ ਨਾ ਹੋਵੇ। ਚੁੱਪ ਕਰਕੇ ਆਪਣੀ ਸੱਸ ਨੂੰ ਰੋਟੀ ਫੜਾ ਦਿੱਤੀ ਤੇ ਵਾਪਿਸ ਆ ਗਈ। ਅਗਲੇ ਦਿਨ ਜਦੋਂ ਸਾਰੇ ਆਪਣੇ-ਆਪਣੇ ਕੰਮਾਂ ਵਿੱਚ ਲੱਗੇ ਹੋਏ ਸਨ ਤਾਂ ਉਹ ਚੁੱਪਚਾਪ ਘਰੋਂ ਚਲੀ ਗਈ ਤੇ ਦੂਰ ਜਾ ਕੇ ਰਸਤੇ ਵਿੱਚੋਂ ਕਿਸੇ ਦਾ ਫੋਨ ਲੈ ਕੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਤੇਜੋ ਨੇ ਫੋਨ ਚੱਕਿਆ ਤੇ ਰਮਨ ਕਹਿਣ ਲੱਗੀ, ਮਾਂ, ਮੈਂ ਆਪਣਾ ਫੈਸਲਾ ਲੈ ਲਿਆ। ਮਾਂ, ਮੈਂ ਹੁਣ ਉਸ ਘਰ ਵਿੱਚ ਨਹੀਂ ਰਹਿ ਸਕਦੀ। ਮੈਂ ਸਿਰਫ਼ ਇਹ ਪੁੱਛਣ ਲਈ ਫੋਨ ਕੀਤਾ ਕਿ ਮੇਰੇ ਇਸ ਫੈਸਲੇ 'ਚ ਤੁਸੀਂ ਮੇਰੇ ਨਾਲ ਹੋ ਜਾਂ ਨਹੀਂ? ਤੇਜੋ ਨੇ ਕਿਹਾ, ਦੇਖ ਪੁੱਤ, ਅੱਜ ਤੇਰੇ ਭਰਾ ਵੀਰ ਨੂੰ ਦੇਖਣ ਵਾਲੇ ਆ ਰਹੇ ਨੇ, ਉਹਨਾਂ ਦੇ ਜਾਣ ਤੋਂ ਬਾਅਦ ਹੀ ਮੈਂ ਤੇਰੇ ਪਿਓ ਨਾਲ ਗੱਲ ਕਰਾਂਗੀ। ਇਹ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਉਸੇ ਰਾਤ ਹੀ ਰਾਜੂ ਦਾ ਫੋਨ ਆ ਗਿਆ ਕਿ ਰਮਨ ਘਰੋਂ ਚਲੀ ਗਈ ਹੈ।
ਹੁਣ ਸਵੇਰ ਹੋ ਗਈ ਸੀ। ਸਾਰੇ ਰਮਨ ਦੀ ਭਾਲ ਵਿੱਚ ਰੁੱਝ ਗਏ। ਵੀਰ ਨੇ ਰਮਨ ਦੀਆਂ ਸਾਰੀਆਂ ਸਹੇਲੀਆਂ ਨੂੰ ਫੋਨ ਕਰਕੇ ਪੁੱਛਿਆ, ਪਰ ਰਮਨ ਕਿਸੇ ਕੋਲ ਵੀ ਨਹੀਂ ਸੀ। ਦੁਪਹਿਰ ਇੱਕ ਵਜੇ ਫੋਨ ਦੀ ਘੰਟੀ ਵੱਜੀ। ਵੀਰ ਨੇ ਫੋਨ ਚੱਕਿਆ। ਫੋਨ 'ਤੇ ਕੋਈ ਬੰਦਾ ਬੋਲ ਰਿਹਾ ਸੀ, ਜੋ ਕਿ ਮਹਿਲਾ ਮੰਡਲ ਦਾ ਪ੍ਰਧਾਨ ਸੀ। ਉਹਨੇ ਦੱਸਿਆ ਕਿ ਰਮਨ ਕੱਲ੍ਹ ਆਪਣੀਆਂ ਕੁੜੀਆਂ ਨੂੰ ਲੈ ਕੇ ਮਹਿਲਾ ਮੰਡਲ ਵਿੱਚ ਪਹੁੰਚ ਗਈ ਸੀ ਤੇ ਇੱਥੇ ਉਹ ਬਿਲਕੁਲ ਠੀਕ-ਠਾਕ ਹੈ। ਉਸਨੇ ਫੋਨ 'ਤੇ ਇਹ ਵੀ ਦੱਸਿਆ ਕਿ ਅਸੀਂ ਉਹਦੇ ਸਹੁਰਿਆਂ ਦੇ ਖਿਲਾਫ਼ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਇਹ ਸਭ ਸੁਣ ਕੇ ਵੀਰ ਨੇ ਫੋਨ ਰੱਖ ਦਿੱਤਾ। ਉਹਨੇ ਛੇਤੀ ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸ ਦਿੱਤੀ। ਉਹ ਠੀਕ ਹੈ, ਇਹ ਸੁਣ ਕੇ ਸਾਰਿਆਂ ਦੇ ਸਾਹਾਂ ਵਿੱਚ ਸਾਹ ਆ ਗਏ। ਵੀਰ ਦੇ ਮੂੰਹੋਂ ਇਹ ਸਾਰਾ ਕੁਝ ਸੁਣ ਕੇ ਅਵਤਾਰ ਸਿੰਘ ਇੱਕਦਮ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, ਮੈਂ ਹੁਣੇ ਹੀ ਰਮਨ ਨੂੰ ਲੈ ਕੇ ਆਉਣਾ। ਰੱਬ ਨੇ ਸਾਨੂੰ ਗਲਤੀ ਸੁਧਾਰਨ ਦਾ ਇੱਕ ਮੌਕਾ ਦਿੱਤਾ ਤੇ ਮੈਂ ਇਹ ਮੌਕੇ ਨੂੰ ਗਵਾਉਣਾ ਨਹੀਂ ਚਾਹੁੰਦਾ। ਇਹ ਕਹਿ ਕੇ ਅਵਤਾਰ ਘਰੋਂ ਚਲਾ ਗਿਆ। ਸ਼ਾਮ ਤੱਕ ਰਮਨ ਤੇ ਉਸਦੀਆਂ ਧੀਆਂ ਨੂੰ ਲੈ ਕੇ ਘਰ ਵਾਪਸ ਆ ਗਿਆ। ਅਗਲੇ ਦਿਨ ਵੀਰ ਦੇ ਵਿਚੋਲਿਆਂ ਦਾ ਫੋਨ ਆਇਆ ਕਿ ਕੁੜੀ ਵਾਲਿਆਂ ਨੂੰ ਵੀਰ ਪਸੰਦ ਹੈ, ਪਰ ਅਵਤਾਰ ਨੇ ਇਹ ਕਹਿ ਕੇ ਜਵਾਬ ਦੇ ਦਿੱਤਾ ਵੀ ਅਸੀਂ ਹਜੇ ਵੀਰ ਦਾ ਵਿਆਹ ਨਹੀਂ ਕਰਨਾ। ਅਵਤਾਰ ਨੇ ਕਿਹਾ, ਮੈਂ ਉਹਨਾਂ ਨੂੰ ਅੱਗੇ ਪੜ੍ਹਾਉਣਾ, ਜਦੋਂ ਤੱਕ ਦੋਵੇਂ ਭੈਣ-ਭਰਾ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਜਾਂਦੇ, ਮੈਂ ਉਹਨਾਂ ਦੇ ਵਿਆਹ ਬਾਰੇ ਸੋਚਾਂਗਾ ਨਹੀਂ। ਉਸਨੇ ਰਮਨ ਨੂੰ ਵੀ ਅੱਗੇ ਸਿਵਲ ਸਰਵਿਸ ਦੀ ਤਿਆਰੀ ਕਰਨ ਲਈ ਕਿਹਾ। ਅਵਤਾਰ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਰਮਨ ਤੇ ਵੀਰ ਦੋਨੇ ਖੁਸ਼ ਹੋ ਗਏ। ਹੁਣ ਰਮਨ ਨੇ ਵੀ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਤਿੰਨ ਮਹੀਨਿਆਂ ਬਾਅਦ ਰਮਨ ਤੇ ਰਾਜੂ ਦਾ ਤਲਾਕ ਹੋ ਗਿਆ। ਰਮਨ ਹਰ ਵਕਤ ਧਿਆਨ ਲਾ ਕੇ ਪੜ੍ਹਦੀ ਰਹਿੰਦੀ। ਦੇਖਦੇ ਹੀ ਦੇਖਦੇ ਚਾਰ ਸਾਲ ਲੰਘ ਗਏ। ਉਹਨੇ ਪੂਰੀ ਜਾਨ ਲਾ ਕੇ ਯੂ ਪੀ ਐਸ ਦੇ ਪੇਪਰ ਦੀ ਤਿਆਰੀ ਕੀਤੀ ਤੇ ਪਾਸ ਵੀ ਕਰ ਗਈ। ਹੁਣ ਉਹ ਐਸ ਪੀ ਅਫ਼ਸਰ ਬਣ ਗਈ ਸੀ। ਜੋ ਰਾਜੂ ਕਦੇ ਆਪਣੀ ਪਤਨੀ ਰਮਨ ਨੂੰ ਤੰਗ ਕਰਦਾ ਸੀ ਦਾਜ ਦੇ ਲਈ, ਉਹ ਆਪਣੀ ਭੈਣ ਨੂੰ ਨਿਆਂ ਦਿਵਾਉਣ ਲਈ ਥਾਂ-ਥਾਂ ਧੱਕੇ ਖਾ ਰਿਹਾ ਸੀ, ਕਿਉਂਕਿ ਉਹਦੀ ਭੈਣ ਦੇ ਸਹੁਰੇ ਵੀ ਉਸ ਨਾਲ ਉਹੀ ਕੁਝ ਕਰਦੇ ਸਨ ਜੋ ਰਾਜੂ ਆਪਣੀ ਪਤਨੀ ਰਮਨ ਨਾਲ ਕਰਦਾ ਸੀ ਤੇ ਉਸਦੀ ਭੈਣ ਵੀ ਉਹਦੇ ਨਾਲ ਹੀ ਸੀ। ਉਹ ਦਫ਼ਤਰ ਵਿੱਚ ਬੈਠੇ ਐਸ ਪੀ ਦੇ ਆਉਣ ਦੀ ਉਡੀਕ ਕਰ ਰਹੇ ਸੀ। ਥੋੜ੍ਹੀ ਦੇਰ ਬਾਅਦ ਐਸ ਪੀ, ਜੋ ਕਿ ਇੱਕ ਕੁੜੀ ਸੀ, ਜਲਦੀ ਨਾਲ ਕਮਰੇ ਵਿੱਚ ਆਈ ਤੇ ਕੁਰਸੀ 'ਤੇ ਬੈਠ ਗਈ। ਉਸਨੂੰ ਦੇਖ ਕੇ ਤਾਂ ਰਾਜੂ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ, ਕਿਉਂਕਿ ਇਹ ਕੋਈ ਹੋਰ ਨਹੀਂ ਸੀ, ਬਲਕਿ ਇਹ ਐਸ ਪੀ ਉਸਦੀ ਪਹਿਲਾਂ ਵਾਲੀ ਪਤਨੀ ਰਮਨ ਹੀ ਸੀ। ਰਮਨ ਨੇ ਵੀ ਰਾਜੂ ਨੂੰ ਪਛਾਣ ਲਿਆ ਸੀ, ਪਰ ਉਹ ਕੁਝ ਨਾ ਬੋਲੀ। ਰਮਨ ਨੇ ਟੇਬਲ ਤੋਂ ਕਾਗਜ਼ ਚੁੱਕਿਆ ਤੇ ਫਿਰ ਬੋਲੀ, "ਅੱਛਾ, ਦਾਜ ਦਾ ਕੇਸ ਹੈ। ਸਹੁਰੇ ਕੁੱਟਦੇ ਮਾਰਦੇ ਵੀ ਆ ਤੇ ਪੈਸਿਆਂ ਦੀ ਮੰਗ ਵੀ ਕਰਦੇ ਨੇ। ਇਹ ਤਾਂ ਅੱਜ ਕੱਲ੍ਹ ਆਮ ਹੀ ਹੋਇਆ ਪਿਆ, ਕਿਉਂ ਮੈਂ ਠੀਕ ਕਹਿੰਦੀ ਹਾਂ ਨਾ ਰਾਜੂ ਸਰ?" ਹੁਣ ਰਾਜੂ ਤੇ ਉਹਦੀ ਮਾਂ ਦੇ ਮੂੰਹੋਂ ਕੁਝ ਨਾ ਬੋਲਿਆ ਗਿਆ। ਉਹ ਤਾਂ ਸ਼ਰਮ ਨਾਲ ਪਾਣੀ-ਪਾਣੀ ਹੋ ਗਏ ਤੇ ਬਿਨਾਂ ਕੁਝ ਕਹੇ, ਬਿਨਾਂ ਕੁਝ ਬੋਲੇ ਉੱਥੋਂ ਉੱਠ ਕੇ ਚਲੇ ਗਏ। ਕਾਂਸਟੇਬਲ ਨੇ ਉਹਨਾਂ ਨੂੰ ਬਹੁਤ ਆਵਾਜ਼ਾਂ ਮਾਰੀਆਂ ਤੇ ਉਹਨਾਂ ਦੇ ਪਿੱਛੇ ਗਿਆ, ਪਰ ਉਹਨਾਂ ਨੇ ਗੱਲ ਨਾ ਸੁਣੀ ਤੇ ਚੁੱਪਚਾਪ ਉੱਥੋਂ ਚਲੇ ਗਏ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।